ਜ਼ਿੰਦਗੀ 'ਚ ਤੇਰੇ ਜੇ ਕੋਈ ਆਇਆ ਦੁੱਖ ਨੀ, ਅੜੀਸਰ ਜਾ ਕੇ ਮੰਗ ਲਈ ਤੂੰ ਸੁੱਖ ਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਅੱਜ ਆਪਾਂ ਪਹੁੰਚੇ ਆ ਜੀ ਬਰਨਾਲਾ ਸ਼ਹਿਰ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਅੜੀਸਰ ਸਾਹਿਬ, ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ ਤੇ ਇੱਥੇ ਸੰਗਤਾਂ ਦਾ ਅਥਾਹ ਸ਼ਰਧਾ ਤੇ ਅਥਾਹ ਪਿਆਰ ਆ। ਹਜੇ ਸਵੇਰ ਦੇ ਤਕਰੀਬਨ ਸੱਤ ਵਜੇ ਆ। ਤੁਸੀਂ ਸੰਗਤ ਦਾ ਇਕੱਠ ਦੇਖ ਲਓ, ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆਈ ਆ ਇੱਥੇ। ਤੇ ਐਤਵਾਰ ਨੂੰ, ਮੱਸੇ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਤੇ ਜ਼ਿਆਦਾ ਮਾਤਰਾ ਸੰਗਤ ਇੱਥੇ ਨਤਮਸਤਕ ਹੋਣ ਆਉਂਦੀ ਤੇ ਇੱਥੇ ਦੀਵਾਨ ਲਗਾਏ ਜਾਂਦੇ ਹਨ। ਉਹ ਸਾਹਮਣੇ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ। ਤੇ ਇਹ ਰੋਡ ਜਿਹੜਾ ਹੰਡਾਇਆ ਤੋਂ ਗੁਰਦੁਆਰਾ ਸਾਹਿਬ ਜੀ ਨੂੰ ਆਉਂਦਾ ਆ ਤੇ ਇਹ ਮੇਨ ਬਾਜ਼ਾਰ ਗੁਰਦੁਆਰਾ ਸਾਹਿਬ ਜੀ ਦਾ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਇ ਸਹਾਇ। ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਵਿਖੇ ਆ ਤੇ ਇੱਧਰ ਇੱਥੇ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਇੱਥੇ ਪ੍ਰਸ਼ਾਦ ਲੈ ਕੇ ਤੁਸੀਂ ਦੇਗ ਕਰਾ ਕੇ ਆਪਣਾ ਅੰਦਰ ਮੱਥਾ ਟੇਕ ਸਕਦੇ ਆ। ਜਿਹੜੀ ਆਹ ਜਗ੍ਹਾ ਆ, ਇੱਥੇ ਜੋਤ ਕਰਦੇ ਜਿਹੜੇ ਜਗ੍ਹਾ ਪਹਿਲੇ ਕਾਫੀ ਟਾਈਮ ਇਹ ਅਲੋਪ ਰਹੀ ਸੀ, ਕਾਫੀ ਟਾਈਮ ਕਿਸੇ ਨੇ ਪਤਾ ਨਹੀਂ ਸੀਗਾ ਤੇ ਬਾਅਦ 'ਚ ਇੱਥੇ ਜਿਹੜੇ ਲੱਭੀ ਜਗ੍ਹਾ ਉਹਨਾਂ ਦੀ ਯਾਦ ਵਿੱਚ ਇਹ ਗ੍ਰੰਥੀ ਸਿੰਘ ਬਾਬਾ ਜੀ ਦੱਸਦੇ ਆ ਤੇ ਉਹਨਾਂ ਯਾਦ 'ਚ ਆਹ ਜਗ੍ਹਾ ਬਣਾਈ ਆ ਜੀ। ਇੱਥੇ ਲੋਕ ਆਪਣੀ ਜੋਤ ਕਰਦੇ ਆ ਤੇ ਆਪਣੇ ਮੱਥਾ ਟੇਕਦੇ ਆ। ਇੱਥੇ ਗੁਰੂ ਤੇਗ ਬਹਾਦਰ ਜੀ ਸਤਾਰਾਂ ਸੌ ਬਾਈ ਈਸਵੀ ਵਿੱਚ ਆਏ ਸੀ। ਪਹਿਲਾਂ ਕੱਚੇ ਗੁਰੂ ਸਾਹਿਬ ਆਏ ਸੀ, ਫਿਰ ਪੱਕੇ ਗੁਰੂ ਸਾਹਿਬ ਉੱਥੇ ਆਉਣ ਤੋਂ ਬਾਅਦ ਫਿਰ ਇੱਥੇ ਅੜੀਸਰ ਗੁਰਦੁਆਰਾ ਸਾਹਿਬ ਇਹ ਆਏ ਸੀ। ਕਰੋ ਜੀ ਦਰਸ਼ਨ ਤੇ ਸ਼੍ਰੀ ਦਰਬਾਰ ਸਾਹਿਬ ਦਾ ਜੀ, ਗੁਰਦੁਆਰਾ ਅੜੀਸਰ ਸਾਹਿਬ ਜੀ ਦੇ।
ਦਿਲ ਦੀ ਧਾਰਾ ਖਿੰਡਦੀ ਨਹੀਂ, ਪਾਣੀ ਦੀ ਧਾਰ ਖਿੰਡਦੀ ਹੈ। ਤਾਂ ਬਿਰਤੀ ਜਿਹੜੀ ਹੈ ਨਾ, ਉਹ ਨਿਰੰਤਰ ਇੱਕ ਰਸ ਪਰਮੇਸ਼ਰ ਨਾਲ ਆਤਮਾ ਜੋੜ ਕੇ।
ਜੇ ਕਿਸੇ ਸੰਗਤ ਨੇ ਆਪਣਾ ਤਿੰਨ ਫੁੱਲ ਜੋ ਵੀ ਗੁਰਦੁਆਰਾ ਸੇਵਾ ਲਈ ਪਾਉਣਾ ਆ ਤਾਂ ਆਹ ਸਕੈਨ ਕੋਡ ਤੇ ਨਾ ਬਾਰ ਕੋਡ ਜਿਹੜਾ ਹੈਗਾ ਤੇ ਸਕੈਨ ਕਰਕੇ ਵਿੱਚ ਆਪਣੇ ਪੈਸੇ ਜਾਂ ਨਾ ਮਾਇਆ ਜੋ ਵੀ ਆ ਸ਼ਰਧਾ ਸਮੇਤ ਜਮ੍ਹਾਂ ਕਰਾ ਸਕਦਾ।
ਇੱਕ ਰਸ ਉਹ ਵਾਹਿਗੁਰੂ ਪਰਮੇਸ਼ਰ ਇੱਕ ਰਸ ਸਾਰਿਆਂ ਵਿੱਚ ਮਿਲ। ਇੱਕ ਵਾਰੀ ਸੀਖ ਨਾਲ ਅਗਨੀ ਲਾਈ ਹੋਈ ਲੱਕੜ ਦੇ ਵਿੱਚੋਂ ਹੀ ਅੱਗ ਪੈਦਾ ਹੋਈ ਜਾਂਦੀ ਹੈ, ਲੱਕੜ ਵਿੱਚੋਂ ਹੀ ਅੱਗ ਪੈਦਾ ਹੋਈ ਹੈ। ਸਾਰੇ ਬਨਸਪਤੀ ਵਿੱਚ, ਸਾਰੀਆਂ ਲੱਕੜਾਂ ਵਿੱਚ ਅਗਨੀ ਵਸੀ ਹੋਈ। ਰਾਵਲ ਬਨਸਪਤ ਮਹਿ ਬੈਸੰਤ ਭਾਵੇਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਇਹ ਲੰਗਰ ਹਾਲ ਜੀ, ਇੱਥੇ ਸੰਗਤ ਲੰਗਰ ਛਕਦੀ ਆ। ਤੇ ਸਾਹਮਣੇ ਤੁਸੀਂ ਸੂਰਜ ਵੀ ਪੂਰਾ ਨਿਕਲ ਗਿਆ ਹੁਣ ਤਾਂ, ਸਾਢੇ ਸੱਤ ਪੌਣੇ ਅੱਠ ਹੋ ਗਏ ਆ। ਤੇ ਸਾਹਮਣੇ ਦਰਬਾਰ ਸਾਹਿਬ ਆ ਜੀ। ਤੇ ਸੰਗਤ ਵੀ ਹੁਣ ਵਧਣ ਲੱਗ ਪਈ ਆ ਹਨਾ, ਜਦੋਂ ਦਿਨ ਚੜ੍ਹੀ ਜਾਂਦਾ।
ਜਿਉ ਮਛਲੀ ਬਿਨ ਪਾਣੀਐ ਤਿਉ ਜੀਵ ਬਿਨ ਪਾਵਨ, ਜਿਵੇਂ ਮਛਲੀ ਪਾਣੀ ਤੋਂ ਬਿਨਾਂ ਜੀਵਤ ਨਹੀਂ ਰਹਿ ਸਕਦੀ।
ਤੇ ਇਹ ਸਰੋਵਰ ਆ ਜੀ ਜਿੱਥੇ ਕਹਿੰਦੇ ਇਸ਼ਨਾਨ ਕਰਨ ਨਾਲ ਗੁਰੂ ਸਾਹਿਬ ਨੇ ਵਰ ਦਿੱਤੇ ਹੋ ਜੀ, ਸਾਰੇ ਜਿਹੜੇ ਦੁੱਖ ਆ ਉਹ ਦੂਰ ਹੋ ਜਾਂਦੇ ਆ ਨਾ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਨਾਲ ਹੀ ਹੈ ਬਿਲਕੁਲ। ਜਦ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸੀ ਤਾਂ ਇੱਥੇ ਬਹੁਤ ਭਿਆਨਕ ਬਿਮਾਰੀ ਫੈਲੀ ਹੋਈ ਸੀ। ਤਾਂ ਸੰਗਤ ਨੇ ਨਾ ਗੁਰੂ ਸਾਹਿਬ ਵਿਖੇ ਆਪਣੀ ਸ਼ਰਧਾ ਨਾਲ ਅਰਦਾਸ ਕੀਤੀ ਵੀ ਇੱਥੇ ਬਹੁਤ ਬਿਮਾ- ਭਿਆਨਕ ਬਿਮਾਰੀ ਫੈਲੀ ਹੋਈ ਆ ਤੇ ਇੱਥੇ ਕਾਫੀ ਜਿਹੜੀ ਮਾਤਰਾ 'ਚ ਸਿੱਖ ਸੰਗਤ ਸੀ ਸੰਗਤ ਸੀ ਤੇ ਉਹ ਕਾਫੀ ਬਿਮਾਰ ਸੀ। ਤਾਂ ਗੁਰੂ ਸਾਹਿਬ ਨੇ ਤੇ ਛੱਪੜੀ ਦੇ ਉੱਤੇ ਨਹਾਉਣ ਲਈ ਗਿਆ ਸੀ, ਇਸ਼ਨਾਨ ਕਰਨ ਲਈ ਗਿਆ। ਤਾਂ ਉੱਥੇ ਛੱਪੜੀ 'ਚ ਬਹੁਤ ਗੰਦਾ ਪਾਣੀ ਸੀ, ਚੰਮ ਦਾ ਪਾਣੀ ਆਉਂਦਾ ਸੀ, ਤਾਂ ਲੋਕ ਉੱਥੇ ਨਹਾਉਣ ਤੋਂ ਝਿਜਕਦੇ ਸੀਗੇ। ਗੁਰੂ ਸਾਹਿਬ ਨੇ ਪਹਿਲਾਂ ਉੱਥੇ ਆਪ ਇਸ਼ਨਾਨ ਕੀਤਾ, ਸਣੇ ਬਸਤਰ ਕੀਤਾ ਸੀਗਾ, ਤੇ ਬਾਅਦ 'ਚ ਸੰਗਤ ਨੂੰ ਇਸ਼ਨਾਨ ਕਰਨ ਲਈ ਗਿਆ ਤੇ ਇੱਥੇ ਇਹ ਵਰ ਦਿੱਤਾ ਕਿ ਜਿਹੜਾ ਵੀ ਸ਼ਰਧਾ ਮੁਤਾਬਿਕ ਇਸ਼ਨਾਨ ਕਰੂਗਾ ਉਹਦੇ ਸਾਰੇ ਜਿਹੜੇ ਦੁੱਖ ਆ ਉਹ ਕੱਟੇ ਜਾਣਗੇ, ਅਤੇ ਸਾਰੀਆਂ ਬਿਮਾਰੀਆਂ ਜਿਹੜੀ ਜਿੰਨੀ ਵੀ ਬਰੇ ਬਰੇ ਬਿਮਾਰੀਆਂ, ਸਾਰੀਆਂ ਬਿਮਾਰੀਆਂ ਦਾ ਨਾ ਯਾਨੀ ਇੱਥੇ ਨਹਾਉਣ ਨਾਲ ਠੀਕ ਹੋ ਜੂਗੀਆਂ। ਤੇ ਇਸੇ ਗੁਰਦੁਆਰੇ ਗੁਰੂ ਸਾਹਿਬ ਨੇ ਵੀ ਵ- ਵਰ ਦਿੱਤਾ, ਜਿਹੜਾ ਵੀ ਸ਼ਰਧਾ ਮੁਤਾਬਕ ਇੱਥੇ ਅਰਦਾਸ ਕਰੂਗਾ ਤੇ ਉਹ ਜਿਹੜਾ ਵੀ ਅੜੇ ਕੰਮ ਆ ਨਾ ਸਾਰੇ ਉਹ ਨਿਕਲਣਗੇ। ਤੇ ਇਹਦੇ ਗੁਰਦੁਆਰਾ ਸਾਹਿਬ ਨੂੰ ਅੜੀਸਰ ਗੁਰ- ਗੁਰਦੁਆਰਾ ਸਾਹਿਬ ਦਾ ਨਾਂ ਦਿੱਤਾ ਗਿਆ। ਜਿੱਦਾਂ ਆਪਣੇ ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਜਿਹਨਾਂ ਬਾਹਰਲਾ ਕੰਮ ਨਹੀਂ ਬਣਦਾ ਜਾਂ ਬਾਹਰਲਾ ਜਿੱਦਾਂ ਵੀ ਹੈ ਨਾ, ਆਪਣੇ ਦੁਆਬੇ 'ਚ ਕਹਿ ਦਈਏ ਜਲੰਧਰ ਕੋਲ ਤੱਲਣ ਸਾਹਿਬ ਗੁਰਦੁਆਰਾ ਆ, ਜਿਹਨੂੰ ਆਪਾਂ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਆ ਨਾ, ਉੱਥੇ ਸੰਗਤ ਆਪਣੀ ਸ਼ਰਧਾ ਮੁਤਾਬਕ ਨਾ ਸੁੱਖ ਸੁੱਖ ਦੀ ਪੂਰੀ ਹੁੰਦੀ ਆ। ਇੱਥੇ ਵੀ ਜਿੰਨੀ ਵੀ ਸੰਗਤ ਦੂਰੋਂ ਦੂਰੋਂ ਆਉਂਦੀ ਆ, ਆਪਣੀ ਸੁੱਖ ਸੁੱਖ ਦੀ ਆ ਤੇ ਉਹਦੀ ਸੰਗਤ ਦੀ ਜਿਹੜੀ ਹੈਗੀ ਸੁੱਖ ਪੂਰੀ ਹੁੰਦੀ ਆ। ਪਰ ਸ਼ਰਤ ਇਹ ਆ, ਸੁੱਖ ਵਿੱਚ ਸ਼ਰਧਾ ਮੁਤਾਬਕ ਹੁਣ ਸ਼ਰਧਾ ਮੁਤਾਬਕ ਸੁੱਖ ਹੋਣੀ ਚਾਹੀਦੀ ਆ ਤੇ ਉਹ 'ਚ ਪਿਆਰ ਸਤਿਕਾਰ ਗੁਰੂ ਸਾਹਿਬ ਦੀ ਸ਼ਰਧਾ ਪੂਰੀ ਹੋਣੀ ਚਾਹੀਦੀ ਆ। ਇਸ ਸਥਾਨ ਬਾਰੇ, ਇਹ ਗੁਰਦੁਆਰਾ ਸਾਹਿਬ ਬਾਰੇ ਪਿਛਲੇ ਕਾਫੀ ਟਾਈਮ ਤੋਂ ਮੈਂ ਸ- ਸੋਚਿਆ ਸੀ ਜਾਣਾ, ਇੱਥੇ ਜਾਣਾ, ਪਰ ਕਦੇ ਸਬੱਬ ਨਹੀਂ ਬਣਿਆ। ਅੱਜ ਮੈਂ ਤਲਵੰਡੀ ਸਾਹਿਬ ਨੂੰ ਚੱਲੇ ਸੀਗੇ ਤਾਂ ਇੱਥੇ ਰਸਤੇ ਪਹਿਲਾਂ ਇੱਥੇ ਦਰਸ਼ਨ ਕੀਤੇ। ਤਲਵੰਡੀ ਸਾਹਿਬ ਵੀ ਇੱਥੇ ਤਕਰੀਬਨ ਪੈਂਹਠ ਸੱਤਰ ਕਿਲੋਮੀਟਰ ਦੀ ਦੂਰੀ ਤੇ, ਹੁਣ ਤੋਂ ਅਗਲਾ ਪੜਾਅ ਆਪਣਾ ਤਲਵੰਡੀ ਸਾਬੋ ਦਾ ਹੋਊਗਾ। ਤੇ ਮਨ 'ਚ ਇਹੀ ਹੁੰਦਾ ਨਾ ਵੀ ਜਿੰਨੇ ਵੀ ਸਾਡੇ ਸਿੱਖ ਸਥਾਨ, ਸਿੱਖ ਧਰਮਾਂ ਦੇ ਸਥਾਨ ਆ ਨਾ, ਵੱਧ ਤੋਂ ਵੱਧ ਜਿੰਨੇ ਵੀ ਹੈ ਜਾਂ ਦਰਸ਼ਨ ਕੀਤੇ ਜਾਂ ਹੁਣ ਉਨੇ ਥੋੜ੍ਹੇ ਆ। ਵਾਹਿਗੁਰੂ ਕਿਰਪਾ ਕਰਨ ਜਿੰਨੇ ਵੀ ਆਪਣਾ ਹੋਰ ਇਹ ਸਾਡੇ ਇਤਿਹਾਸ, ਸਿੱਖ ਇਤਿਹਾ- ਇਤਿਹਾਸਕ ਸਥਾਨ ਆ ਗੁਰੂ ਸਾਹਿਬ ਦੇ, ਸਾਰਿਆਂ ਦੇ ਦਰਸ਼ਨ ਕਰੀਏ। ਵਾਹਿਗੁਰੂ ਇੱਦਾਂ ਹੀ ਆਪਣਾ ਮਿਹਰ ਭਰੇ ਹੱਥ ਸਿਰ ਤੇ ਰੱਖਣ। ਤੇ ਇਸ ਸਥਾਨ ਦੀ ਜਿਹੜੀ ਕਾਰ ਸੇਵਾ ਦਾ ਕੰਮ ਆ ਉਹ ਚੱਲਦਾ ਹਜੇ ਜੀ। ਤੇ ਇਹਦੀ ਕਾਰ ਸੇਵਾ ਜਿਹੜੀ ਹੈਗੀ ਆ ਉਹ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਉਹ ਕਰਾ ਰਹੇ ਆ ਜੀ।
ਹੁਣ ਇੱਥੋਂ ਆਪਾਂ ਜੀ ਵਾਪਸ ਚੱਲੇ ਹਾਂ ਤਲਵੰਡੀ ਸਾਬੋ। ਤਾਂ ਤੁਹਾਨੂੰ ਤਲਵੰਡੀ ਸਾਬੋ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਇੱਕ ਹੋਰ ਗੱਲ, ਜਦੋਂ ਆਪਾਂ ਨਾ ਤੱਲਣ ਤੱਲਣ ਸਾਹਿਬ ਗਏ, ਉੱਥੇ ਵੀ ਆਹੀ ਗੱਲ ਸੀ। ਤੇ ਆਹ ਦੇਖੋ ਜੀ, ਤੇ ਜਿਹੜੇ ਇੱਥੇ ਇਮੀਗ੍ਰੇਸ਼ਨ ਵਾਲੇ ਆ ਨਾ, ਉਹਨੇ ਆਪਣੇ ਸਾਹ ਸਾਹਿਬ ਦਾ ਬੋਰਡ ਲਾਇਆ ਹੋਇਆ ਆ ਆਪਣੇ ਨਵਾਂ ਸ਼ਹਿਰ ਵਾਲਾ। ਤੇ ਆਹ ਆਹ ਇਹ ਅਨਾਊਂਸ ਹੋਏ ਨੂੰ ਦੋ ਦਿਨ ਹੋਏ ਆ, ਜਿਹੜੀ ਪਹਿਲੇ ਆਪਣੇ ਬੋਰਡ ਲਾਤੇ। ਜਿਹੜੀ ਸੰਗਤ ਗੁਰੂ ਘਰ ਆਉਂਦੀ ਆ, ਉਦੋਂ ਵੀ ਆਪਣਾ ਇਹ ਦੱਸਦੇ ਆ, ਆਪਣਾ ਪ੍ਰਚਾਰ ਕਰਦੇ ਆ। ਚਲੋ, ਤੁਸੀਂ ਇੱਕ ਹੋਰ ਆਪਣੇ ਨਾ ਇਤਿਹਾਸ 'ਚ ਗੱਲ ਸੁਣੀ ਹੋਣੀ ਆ, ਜਿਹੜਾ ਗੁਰੂ ਸਾਹਿਬ ਦਾ ਘੋੜਾ ਸੀ ਉਹ ਤੰਬਾਕੂ ਦੇ ਖੇਤਾਂ 'ਚ ਅੱਗੇ ਗਿਆ ਨਹੀਂ ਸੀ, ਪਿੱਛੇ ਰੁਕ ਗਿਆ ਸੀ। ਉਹ ਇਤਿਹਾਸਕ ਸਥਾਨ ਵੀ ਇਹੀ ਆ ਜੀ। ਇੱਥੇ ਕਹਿੰਦੇ ਗੁਰੂ ਸਾਹਿਬ ਦਾ ਜਿਹੜਾ ਘੋੜਾ ਸੀ ਉੱਥੇ ਜ਼ਿਆਦਾ ਵਾਪਸ ਰੁਕ ਗਿਆ, ਤਾਂ ਗੁਰੂ ਸਾਹਿਬ ਨੂੰ ਸੰਗਤ ਨੇ ਪੁੱਛਿਆ ਵੀ ਰੁਕਿਆ ਕਾਹਲੇ ਆ, ਤਾਂ ਉਹਨੇ ਇਹ ਕਿਹਾ ਅੱਗੇ ਤੰਬਾਕੂ ਦੇ ਖੇਤ ਆ, ਇਹ ਅੱਗੇ ਜਾ ਨਹੀਂ ਸਕਦਾ ਹੈਗਾ। ਤਾਂ ਗੁਰੂ ਸਾਹਿਬ ਨੇ ਵਚਨ ਦਿੱਤਾ ਸੀ, ਇੱਥੇ ਲੋਕ ਜਿਹੜੇ ਹੈਗੇ ਆ ਨਾ ਵੀ ਤੰਬਾਕੂ ਖਾਂਦੇ ਹੋਊਗੇ ਜਾਂ ਨਾ ਜਿੱਦਾਂ ਵੀ ਆ, ਆਉਣ ਵਾਲੇ ਟਾਈਮ 'ਚ ਇਹ ਇੱਦਾਂ ਦੇ ਗੁਰੂ ਸਿੱਖ ਦੇ ਗੁਰੂ ਪੱਕੇ ਸ਼ਰਧਾਲੂ ਬਣੂਗੇ, ਉਹਨਾਂ ਦੇ ਜਿਹੜੇ ਕਾਰਜ ਆ ਸਾਰੇ ਸੰਪੂਰਨ ਹੋਇਆ ਕਰੂ, ਜਿਹੜੇ ਇੱਥੇ ਮੱਥਾ ਟੇਕਣ ਆਊਗਾ ਆਇਆ ਕਰੂਗਾ। ਤੇ ਉਸ ਤੋਂ ਬਾਅਦ ਤੇ ਇੱਥੇ ਗੁਰਦੁਆਰਾ ਸਾਹਿਬ ਗੁਰਦੁਆਰਾ ਅੜੀਸਰ ਸਾਹਿਬ ਪੈ ਗਿਆ ਸੀ ਤੇ ਇਸ ਜਗ੍ਹਾ ਨੂੰ ਬਖਸ਼ਿਆ। ਜਿੰਨੇ ਵੀ ਇੱਥੇ ਸੰਗਤ ਆਉਂਦੀ ਆ, ਮੱਥਾ ਟੇਕਣ ਆਉਂਦੀ ਆ ਦੂਰੋਂ ਨੇੜਿਓਂ, ਸਾਰਿਆਂ ਦੇ ਜਿਹੜੇ ਕਾਰਜ ਰਹਿੰਦੇ ਆ ਨਾ ਅਧੂਰੇ ਆ, ਸਾਰੇ ਉਹ ਪੂਰੇ ਹੁੰਦੇ ਆ। ਤੇ ਆਪਣੇ ਉਹਨਾਂ ਦੀ ਜਿਹੜੀ ਸ਼ਰਧਾ ਆ, ਅਰਦਾਸ ਆ, ਅਰਦਾਸ ਦੇ ਵਿੱਚ ਇੱਕ ਸ਼ਰਧਾ ਹੋਣੀ ਚਾਹੀਦੀ ਆ। ਇੱਦਾਂ ਨਹੀਂ ਆਪਾਂ ਸ਼ਰਧਾ ਅਰਦਾਸ ਕਰਤੀ ਸਾਡੇ ਕਾਰਜ ਪੂਰੀ ਹੋ ਗਈ। ਜੋ ਵੀ ਆਪਾਂ ਦਿਲੋਂ ਸਤਿਕਾਰ ਨਾਲ, ਪਿਆਰ ਨਾਲ, ਇੱਕ ਵਿਸ਼ਵਾਸ ਨਾਲ ਆਈਏ ਤਾਂ ਆਪਣੇ ਜਿਹੜੇ ਕਾਰਜ ਆ ਉਹ ਸਾਰੇ ਪੂਰੇ ਹੋਇਆ ਕਰੂਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤੁਹਾਨੂੰ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਵੀਡੀਓ 'ਚ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਜੀ।